ਹਾਂਜੀ, ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਇੰਬੋਰਡੀ ਹੋਈ ਹੈ, ਵਿਦ ਕੈਮਰਿਕ ਕਾਟਨ ਦੀ ਬਾਟਮ ਰਹੇਗੀ, ਵਿਦ ਮਲਮਲ ਦਾ ਦੁਪੱਟਾ ਸਵਾ ਦੋ ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਕਾਟਨ ਦੇ ਸੂਟ ਰਹਿਣਗੇ, ਪਿਓਰ ਕਾਟਨ, ਨਾਰਮਲ ਇਹਨਾਂ ਦਾ ਆਪਣਾ ਰਹੇਗਾ, ਮੈਚਿੰਗ ਸੂਟ ਹੈ। ਉੱਪਰ ਵਾਲਾ ਜੋ ਸਟੱਫ ਆ, ਉਹ ਤਿੰਨ ਸੌ ਪੰਜਾਹ ਪਰ ਮੀਟਰ ਦੇ ਹਿਸਾਬ ਨਾਲ ਰਹੇਗਾ, ਨੀਚੇ ਲਾਈਨਿੰਗ ਵਾਲਾ ਤਿੰਨ ਸੌ ਪੈਂਹਠ ਪਰ ਮੀਟਰ ਦੇ ਹਿਸਾਬ ਨਾਲ ਰਹੇਗਾ। ਸ਼ਿਪਿੰਗ ਇਹਨਾਂ ਸੂਟਾਂ ਦੀ ਐਕਸਟਰਾ ਲੱਗੇਗੀ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਨੈਕਸਟ ਦੁਪੱਟਾ ਇਹ ਸੂਟ ਰਹਿਣਗੇ, ਢਾਈ ਮੀਟਰ ਸ਼ਰਟ ਰਹੇਗੀ ਕੈਮਰਿਕ ਕਾਟਨ ਦੀ, ਢਾਈ ਮੀਟਰ ਹੀ ਬਾਟਮ ਰਹੇਗੀ, ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ, ਡਬਲ ਡਾਈ ਆ। ਇਹਨਾਂ ਸੂਟਾਂ ਦਾ ਪ੍ਰਾਈਸ ਪੰਜ ਸੌ ਤੀਹ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਫਰੋਕ ਸੂਟ ਰਹਿਣਗੀਆਂ, ਇੰਬੋਰਡੀ ਹੋਈ ਆ, ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦੀ ਕੈਮਰਿਕ ਕੈਮਰਿਕ ਕਾਟਨ ਦਾ ਸਟੱਫ ਰਹੇਗਾ, ਇੰਬੋਰਡੀ ਹੋਈ ਆ। ਤੁਸੀਂ ਫਰੋਕ ਸੂਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਪਲਾਜੋ ਸੂਟ ਰੈਡੀ ਕਰ ਸਕਦੇ ਹੋ। ਇਹਨਾਂ ਫਰੋਕ ਸੂਟਾਂ ਦਾ ਜੋ ਪ੍ਰਾਈਸ ਆ, ਉਹ ਛੇ ਸੌ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਪਹਿਲਾਂ ਵਾਲੇ ਜੋ ਆਪਾਂ ਫਰੋਕ ਸੂਟ ਦੀ ਵੀਡੀਓ ਪਾਈ ਹੋਈ ਸੀ, ਉਹਨਾਂ ਦਾ ਡਿਜ਼ਾਈਨਿੰਗ ਹੋਰ ਸੀ ਔਰ ਇੰਬੋਰਡੀ ਦਾ ਡਿਜ਼ਾਈਨ ਵੱਖਰਾ ਸੀ। ਹੁਣ ਇਹ ਵਾਲੇ ਆਪਾਂ ਨਵੇਂ ਇੰਬੋਰਡੀ ਡਿਜ਼ਾਈਨ ਲੈ ਕੇ ਆਏ ਹਾਂ। ਇਹਨਾਂ ਦਾ ਵੀ ਤੁਸੀਂ ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਨੈਕਸਟ ਸਾਢੇ ਤਿੰਨ ਮੀਟਰ ਕਾਟਨ ਕੈਮਰਿਕ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ ਸਵਾ ਦੋ ਮੀਟਰ ਦਾ, two side cut work embroidery ਵਾਲਾ ਰਹੇਗਾ। ਸੱਤ ਸੌ ਸੱਤਰ ਇਹਨਾਂ ਸੂਟ ਦੁਪੱਟਾ ਸੂਟ ਦਾ ਪ੍ਰਾਈਸ। ਨੈਕਸਟ ਜਾਰਜਟ ਦੇ ਸੂਟ ਰਹਿਣਗੇ, ਜਾਰਜਟ ਦੇ ਦੁਪੱਟਾ ਰਹੂਗਾ, ਇਸ ਦੇ ਸਲੀਵਸ ਤੇ ਔਰ ਬਾਟਮ ਤੇ ਇੰਬੋਰਡੀ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਮੇਰਾ WhatsApp number mention ਆ, ਉਸ ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੈਕਸਟ ਢਾਈ ਮੀਟਰ ਕਾਟਨ ਦੀ ਕੈਮਰਿਕ ਕਾਟਨ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ, ਬਾਟਮ ਵੀ ਢਾਈ ਮੀਟਰ ਪਿਓਰ ਕਾਟਨ ਦੀ ਰਹੇਗੀ, ਦੁਪੱਟਾ ਮਲਮਲ ਦਾ ਸਵਾ ਦੋ ਮੀਟਰ, ਦੋ ਵੀਹ ਕੱਟ ਰਹੇਗੀ ਦੁਪੱਟੇ ਦੀ, ਸੌਫਟ ਫੀਲ ਦੁਪੱਟਾ, ਪੰਜ ਸੌ ਤੀਹ ਫ੍ਰੀ ਸ਼ਿਪਿੰਗ ਦੇ ਨਾਲ। Thank you ਜੀ।